ਸਰਕਾਰੀ ਬੱਸਾਂ ਵਿੱਚੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਹਟਾਉਣ ਦੀਆਂ ਹਦਾਇਤਾਂ ਤੋਂ ਭਟਕੇ ਸਿੱਖ ਆਗੂ। ਪੈਪਸੂ ਰੋਡ ਟਰਾਂਸਪੋਰਟ ਵੱਲੋਂ ਪੰਜਾਬ ਦੀ ਅੱਧੀ ਦਰਜਨ ਬੱਸ ਡਿਪੂਆਂ ਨੂੰ ਪੱਤਰ ਜਾਰੀ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਹਟਾਉਣ ਦੀਆਂ ਕੀਤੀਆਂ ਹਦਾਇਤਾਂ ਜਾਰੀ। ਬਾਬਾ ਹਰਦੀਪ ਸਿੰਘ ਮਹਾਜਨ ਨੇ ਪੈਪਸੂ ਰੋਡ ਟਰਾਂਸਪੋਰਟ ਦੇ ਅਧਿਕਾਰੀ ਨਾਲ ਕੀਤੀ ਮੁਲਾਕਾਤ, ਅਜਿਹਾ ਨਾ ਕਰਨ ਦੀ ਦਿੱਤੀ ਚੇਤਾਵਨੀ।
ਜੀ ਬਾਬਾ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਇੱਕ ਲੈਟਰ ਜਾਰੀ ਕੀਤਾ ਗਿਆ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਹਰਦੀਪ ਸਿੰਘ ਮਹਾਰਾਜ ਦਲ ਖਾਲਸਾ ਤੋਂ, ਜੋ ਇੱਕ ਸੋਲਾਂ ਤਰੀਕ ਨੂੰ ਸੋਲਾਂ ਚਾਰ ਚੌਵੀ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਹਾਂਗੇ, ਕਿਉਂਕਿ ਸਾਰੇ ਅਦਾਰੇ ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ। ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ ਦੀਆਂ, ਪੀਆਰਟੀਸੀ ਦੀਆਂ ਬੱਸਾਂ ਨੇ, ਸਰਕਾਰੀ ਬੱਸਾਂ ਨੇ, ਉਹਨਾਂ ਚੋਂ ਸੰਤਾਂ ਦੀ ਫੋਟੋ ਲਾਹੀ ਜਾਵੇ ਸਾਰਿਆਂ। ਜੋ ਅੱਜ ਤੋਂ ਦੋ ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ, ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ, ਉਹ ਪੂਰੇ ਦੋ ਸਾਲਾਂ ਬਾਅਦ ਉਹਨਾਂ ਨੇ ਉਹੀ ਫੇਰ ਸ਼ੁਰੂ ਕੀਤਾ। ਤੇ ਇਸ ਵਾਸਤੇ ਮੈਂ ਹੁਣ ਦਫ਼ਤਰ 'ਚ ਕਈਆਂ ਬੰਦੇ, ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ, ਉਸ ਤੋਂ ਬਾਅਦ ਸੁਪਰਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ। ਉਹਨਾਂ ਨੇ ਵੀ ਦੱਸਿਆ ਵੀ ਹਾਂ, ਸਾਨੂੰ ਚਿੱਠੀ ਆਈ ਆ। ਤੇ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ ਦੋ ਸਾਲ ਪਹਿਲੋਂ, ਇਸ ਸਰਕਾਰ ਬਣਨ ਤੋਂ ਪਹਿਲੋਂ ਚਿੱਠੀ ਆਈ ਸੀ ਸਰਕਾਰ ਵੱਲੋਂ ਤੇ ਧੱਕੇ ਨਾਲ ਫੋਟੋਆਂ ਲਵਾਈਆਂ ਜਾ ਰਹੀਆਂ ਸੀ, ਤੁਸੀਂ ਇੱਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ। ਤੇ ਉਹਨਾਂ ਕਿਹਾ ਵੀ ਮੈਂ ਤਾਂ ਉਦੋਂ ਮੇਰੀ ਸ਼ਾਇਦ ਡਿਊਟੀ ਨਹੀਂ ਸੀ ਇੱਥੇ, ਪਰ ਅੱਗੇ ਤੋਂ ਜੇ ਕੋਈ ਸਰਕਾਰ ਸਾਨੂੰ ਕੋਈ ਵੀ ਹੁਕਮ ਕਰਦੀ ਆ, ਅ- ਅਸੀਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੇ ਜਿਹੜੀ ਦੁਬਾਰਾ ਆਪਣੇ ਵਿੱਚ ਫ- ਰੌਲਾ ਪਵਾਵੇ, ਸਰਕਾਰ ਦੇ ਵਿੱਚ ਤੇ ਪੰਜਾ- ਪੰਜਾਬੀਆਂ ਦੇ ਵਿੱਚ ਰੌਲਾ ਪਵਾਵੇ। ਤੇ ਕਿਸੇ ਦੀ ਫੋਟੋ ਕੋਈ ਨਹੀਂ ਲਵਾਈ ਜਾਊਗੀ। ਜੇ ਕਿਸੇ ਦੀ ਮਰਜ਼ੀ ਆ ਉਹ ਲਾਵੇ, ਜਿਸ ਕੰਡਕਟਰ ਡਰਾਈਵਰ ਦੀ ਮਰਜ਼ੀ ਆ ਉਹ ਨਾ ਲਾਵੇ, ਜਿਸ ਦੀ ਆਪਦੀ ਮਰਜ਼ੀ ਆ ਉਹ ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਲਾਵੇ, ਭਾਵੇਂ ਹਵਾਰੇ ਦੀ ਲਾਵੇ, ਚਾਹੇ ਰਾਜੋਆਣੇ ਦੀ ਲਾਵੇ, ਜਿਹਦੀ ਮਰਜ਼ੀ ਲਾਵੇ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ। ਜੇ ਕੋਈ ਹਿੰਦੂ ਆ, ਉਹ ਆਪਣੀ ਮਾਤਾ ਦੀ ਕਿਸੇ ਦੀ ਲਾਉਣੀ ਚਾਹੁੰਦਾ ਜਾਂ ਹਨੂਮਾਨ ਦੀ ਲਾਉਣੀ ਚਾਹੁੰਦਾ, ਉਹਦਾ ਸਾਨੂੰ ਉਹਦਾ ਵੀ ਕੋਈ ਇਤਰਾਜ਼ ਨਹੀਂ। ਨਾ ਅਸੀਂ ਉਹਦੇ ਤੇ ਇਤਰਾਜ਼ ਕਰਦੇ ਆ, ਨਾ ਅਸੀਂ ਇਹਦੇ ਤੇ ਇਤਰਾਜ਼ ਕਰਦੇ ਆ। ਤੇ ਜਿਹੜੀ ਲਵਾਉਣ ਵਾਲੀ ਗੱਲ ਆ, ਉਹ ਤੇ ਬਿਲਕੁਲ ਆਂਦਾ ਵੀ ਤੁਸੀਂ ਭੁੱਲ ਜਾਓ ਵੀ ਅਸੀਂ ਇਹ ਜਿਹੜਾ ਆ ਕੋਈ ਐਕਸ਼ਨ ਕਰਾਂਗੇ।
ਬਾਬਾ ਜੀ, ਗੱਲ ਕਰੀਏ ਚੋਣਾਂ ਦਾ ਸਮਾਂ ਚੱਲ ਰਿਹਾ, ਅਜਿਹੇ ਪੱਤਰ ਜਾਰੀ ਹੋਣਾ ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੂਨ ਦਾ ਮਹੀਨਾ ਜਦੋਂ ਵੀ ਆਉਂਦਾ ਨਾ, ਐਤਕੀਂ ਚਾਲੀ ਸਾਲ ਹੋ ਜਾਣੇ ਆ ਪੂਰੇ ਜੂਨ ਚੁਰਾਸੀ ਵਾਪਰੇ ਨੂੰ, ਤੇ ਉਹਨੂੰ ਇਹ ਖਦੇੜਨ ਵਾਸਤੇ ਕੁਛ ਤਾਂ ਇਹਨਾਂ ਨੇ ਹੁਣ ਸਿਕਿਉਰਟੀਆਂ ਵੀ ਵਾਪਸ ਲੈਣੀਆਂ, ਤੁਸੀਂ ਧਿਆਨ ਰੱਖਿਓ ਆਪ ਥੋੜੇ ਦਿਨਾਂ ਤੋਂ ਬਾਅਦ।
ਠੀਕ ਹੈ।
ਤੇ ਕੁਛ ਉਹਨੂੰ ਖਦੇੜਨ ਵਾਸਤੇ ਲੋਕਾਂ ਨੂੰ ਉਤੋਂ ਤੇ ਉਹ ਕਹਿੰਦੇ ਆ ਵੀ ਭੁੱਲ ਭੁਲਾ ਜਾਓ ਤੁਸੀਂ, ਚੁਰਾਸੀ ਭੁੱਲ ਜਾਓ, ਹੁਣ ਜਿਹੜਾ ਜੂਨ ਚੁਰਾਸੀ ਵਾਪਰਿਆ ਸੀ, ਨਵੰਬਰ ਨਵੰਬਰ ਚੁਰਾਸੀ ਵਾਪਰਿਆ ਸੀ, ਉਹਨੂੰ ਭੁੱਲ ਜਾਓ।
ਪਰ ਸਾਨੂੰ ਨਾਲ ਦਬਾ ਕੇ ਜ਼ਰੂਰ ਰੱਖਣਾ ਚਾਹੁੰਦੇ। ਹੁਣ ਤੁਸੀਂ ਦੇਖਿਓ, ਅਗਲੇ ਮ- ਅਗਲੇ ਮਹੀਨੇ ਦੇ ਅੱਧ ਤੋਂ ਬਾਅਦ ਅੰਮ੍ਰਿਤਸਰ ਦਾ ਉਹ ਜਿਹੜਾ ਸਾਰਾ ਦਰਬਾਰ ਸਾਹਿਬ ਦਾ ਗਲਿਆਰਾ ਆ, ਉਹ ਇੱਕ ਕਰਫਿਊ ਦੀ ਹਾਲਤ ਹੋਊਗੀ। ਉੱਥੇ ਕਿਸੇ ਨੂੰ ਅੰਦਰ ਨਹੀਂ ਨੇੜੇ ਜਾਣ ਦਿੱਤਾ ਜਾਊਗਾ, ਤਲਾਸ਼ੀਆਂ ਲੈ ਲੈ ਕੇ ਜਾਣ ਦਿੱਤਾ ਜਾਊਗਾ, ਕਿਉਂਕਿ ਇਹ ਜਾਣ ਬੁੱਝ ਕੇ ਰਾਜ ਜਿਹੜਾ ਹੈ ਇੱਕੋ ਧਿਰ ਕਰ ਰਹੀ ਆ, ਦਿੱਲੀ ਰਾਜ ਪੰਜਾਬ ਤੇ ਕਰ ਰਹੀ ਆ ਤੇ ਉਹੀ ਸਾਰਾ ਉਥੋਂ ਆਰਡਰ ਦਿੰਦੇ ਆ। ਭਗਵੰਤ ਮਾਨ ਇੱਕ ਸੂਬੇਦਾਰ ਆ, ਨਾ ਉਹ ਮੁੱਖ ਮੰਤਰੀ ਆ, ਨਾ ਉਹ ਰਾਜਾ ਆ। ਤੇ ਬਾਕੀ ਤੇ ਉਹਦੇ ਨਾਲ ਤੁਹਾਨੂੰ ਪਤਾ ਭੇਡਾਂ ਬੱਕਰੀਆਂ ਹੀ ਨੇ ਜਿੰਨੀਆਂ ਵੀ ਆ, ਇਕਾਨਵੇਂ ਹੋਰ ਨੇ, ਉਹ ਉਹੋ ਜਿਹੇ ਹੀ ਆ। ਜੇ ਉਹਨਾਂ 'ਚ ਮਾੜਾ ਮੋਟਾ ਵੀ ਕੋਈ ਮਾਦਾ ਹੁੰਦਾ, ਬਸ ਵੀ ਵਿੱਚ ਸਣੇ ਸਪੀਕਰ ਸਾਰਿਆਂ ਦੇ, ਉਹ 'ਚ ਸਿੱਖ ਵੀ ਹੈਗੇ ਨੇ ਜਿਨ੍ਹਾਂ ਨੇ ਗਾਤਰੇ ਪਾਏ ਨੇ, ਤੇ ਉਹ ਇਹੋ ਜਿਹੀਆਂ ਚਿੱਠੀਆਂ ਕਿਉਂ ਜਾਰੀ ਹੋਣ ਦੇਣ? ਜੂਨ ਚੁਰਾਸੀ ਨੂੰ ਕਿਉਂ ਸਾਨੂੰ ਮਨਾਉਣ ਤੋਂ ਰੋਕਣ, ਜੋ ਅਸੀਂ ਆਪਣਾ ਤੀਜਾ ਘੱਲੂਘਾਰਾ ਕਿਵੇਂ ਅਸੀਂ ਭੁੱਲ ਜਾਈਏ? ਜੇ ਅਜੇ ਸੌ ਸਾਲ ਵਾਲਾ ਜਲਿਆਂ ਵਾਲੇ ਬਾਗ ਦਾ ਸਾਕਾ ਨਹੀਂ ਭੁੱਲਿਆ ਜਾ ਸਕਿਆ ਤੇ ਇਹ ਇਹ ਦੇ ਸਾਲ ਹੀ ਚਾਲੀ ਹੋਏ ਨੇ, ਇਹ ਕਿਵੇਂ ਭੁੱਲਿਆ ਜਾ ਸਕਦਾ?
ਐਕਸ਼ਨ ਪਲਾਨ ਕੀ ਹੋਊਗਾ ਅਗਲਾ?
ਅਗਲਾ ਐਕਸ਼ਨ ਪਲਾਨ ਸਾਡਾ ਇਹ ਹੋਊ ਵੀ ਜੇ ਧੱਕੇ ਨਾਲ ਇਧਰੋਂ ਕੋਈ ਆਰਡਰ ਆਉਂਦਾ ਕਿਸੇ ਕਿਸਮ ਦਾ ਸਰਕਾਰ ਵੱਲੋਂ ਜਾਂ ਕੋਈ ਅੰਦਰੋਂ ਵੀ ਫੋਟੋਆਂ ਲਵਾਈਆਂ ਜਾਣ, ਤੇ ਅਸੀਂ ਆਪਣੇ ਬੰਦੇ ਜ਼ਰੂਰ ਹੁਣ ਇਹਦੇ ਵਿੱਚ ਉਹ ਰੱਖਾਂਗੇ ਜੇ ਬੱਸ ਅੱਡੇ ਦੇ ਵਿੱਚ, ਕਿਉਂਕਿ ਜੋ ਵੀ ਹੋਣਾ ਇੱਥੇ ਹੀ ਹੋਣਾ ਆ। ਤੇ ਫਿਰ ਸਾਡਾ ਜਿਹੜਾ ਐਕਸ਼ਨ ਪਲਾਨ ਹੈ ਉਹ ਮੌਕੇ ਦਾ ਹੋਊਗਾ, ਉਹ ਕੋਈ ਵੀ ਹੋ ਸਕਦਾ।